10 ਦਿਨ ਪਹਿਲਾਂ ਜਦੋਂ ਕੁਲਵਿੰਦਰ ਕੌਰ ਜਿਹੜੀ CISF ਦੀ ਜਵਾਨ ਹੈ ਉਹਦੀ ਤੇ ਕੰਗਨਾ ਰਣੌਤ ਦੇ ਬਾਰੇ ਜੋ 에어ਪੋਰਟ 'ਚ ਵਾਕਿਆ ਹੋਇਆ ਉਹਦੇ ਬਾਰੇ ਮੈਂ ਟਵੀਟ ਕਰਕੇ ਆਪਦੀ ਭਾਵਨਾ ਭਾਵੇਂ ਬਿਆਖਤ ਕੀਤੀ ਉਹਦੇ 'ਚ ਮੈਂ ਬੜਾ ਸਪਸ਼ਟ ਕਿਹਾ ਸੀਗਾ ਕਿ ਸਰਕਾਰਾਂ ਨੂੰ ਔਰ ਜ਼ਿੰਮੇਵਾਰ ਸੱਜਣਾ ਨੂੰ ਜ਼ਿੰਮੇਵਾਰ ਮੈਂ ਕਿਹਨੂੰ ਗਿਣਦਾ ਜਿਨ੍ਹਾਂ ਨੂੰ ਲੋਕਾਂ ਨੇ MP ਐ MLA ਬਣਾਇਆ ਹੁੰਦਾ ਵੈਸੇ ਸਾਰੀ ਜ਼ਿੰਮੇਵਾਰ ਨੇ ਮਗਰ ਇਹ ਚੁਣੇ ਹੋਏ ਨਮਾਇੰਦੇ ਲਈ ਇਹਨਾਂ ਦੀ ਜ਼ਿੰਮੇਵਾਰੀ ਮੈਂ ਸਮਝਦਾ ਬੜੀ ਵੱਧ ਜਾਂਦੀ ਹੈ ਔਰ ਆਪ ਦੀ ਗੱਲ ਕਰਨ ਤੋਂ ਪਹਿਲਾਂ ਇਹਨਾਂ ਨੂੰ ਗੱਲ ਸੋਚਣੀ ਜ਼ਰੂਰ ਚਾਹੀਦੀ ਔਰ ਅੱਜ ਮੈਂ ਮਜਬੂਰ ਕਿਉਂ ਹੋਇਆ ਅੱਜ ਤੁਹਾਡੇ ਨਾਲ ਰੂਬਰੂ ਹੋਣ ਲਈ ਕਿ ਵੇਖੋ ਕਿਸ ਕਿਸਮ ਦੀ ਤੱਕੇਸ਼ਾਈ ਬੇਇਨਸਾਫੀ ਦੇਸ਼ ਦੀ ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬੀਆਂ ਨਾਲ ਕਰ ਰਹੀ ਹੈ ਕੁਲਵਿੰਦਰ ਕੌਰ ਤੇ ਪਰਚਾ ਦਰਜ ਹੋ ਗਿਆ ਮੈਂ ਪੁੱਛਣਾ ਚਾਹੁੰਨਾ ਮੇਰਾ ਪਹਿਲਾ ਸਵਾਲ ਕਿ ਪਰਚਾ ਕੰਗਨਾਰਾ ਰੌਂਦ ਤੇ ਕਿਉਂ ਨਹੀਂ ਹੋਇਆ ਕਿਉਂਕਿ ਕਿਸੇ ਅਫੀਸ਼ੀਅਲ ਨੂੰ CISF ਦੀ ਜੇ ਕੋਈ ਡਿਊਟੀ ਕਰਨੀ ਸੀ ਉਹਦੀ ਡਿਊਟੀ 'ਚ ਵਿਗਨ ਪਾਉਣਾ ਤੇ ਕੀ ਇਸ ਗੱਲ ਦਾ ਪਰਚਾ ਨਹੀਂ ਹੁੰਦਾ ਔਰ ਇਟ ਇਜ਼ ਸੈਂਸਿਟਿਵ ਥਾਤੇ 에어ਪੋਰਟ ਸਿਕਿਉਰਿਟੀ ਤੇ ਲੱਗੀ ਆ ਉਹਦੀ ਜ਼ਿੰਮੇਵਾਰੀ ਆ ਕਿ ਹਰੇਕ ਨੂੰ ਚਾਹੇ ਕੋਈ ਆ ਪ੍ਰਧਾਨ ਮੰਤਰੀ ਆਵੇ ਕੋਈ ਵੱਡਾ ਲੀਡਰ ਆਵੇ ਕੋਈ ਸਧਾਰਨ ਬੰਦਾ ਆਵੇ ਸਿਕਿਉਰਿਟੀ ਚੈੱਕ ਇਸ ਫਾਰ 올 ਔਰ ਇਹ ਖਬਰ ਵੀ ਆਈ ਹੈ ਕਿ ਕਿਵੇਂ ਇਹ ਫੋਨ ਤੇ ਲੱਗੀ ਸੀ ਔਰ ਕੰਗਨਾ ਦਾ ਹਾਈ ਹੈੱਡਡ ਐਟੀਟਿਊਡ ਕਿਉਂਕਿ ਉਹ ਭਾਜਪਾ ਦੀ ਸਰਕਾਰ ਦੇ ਨੇੜੇ ਆ ਸਰਕਾਰਾਂ ਦੇ ਉਹਦੇ ਇਸ਼ਾਰੇ ਤੇ ਚੱਲਦੀਆਂ ਨੇ ਉਹਦਾ ਐਟੀਟਿਊਡ ਬੜਾ ਇਕਾਰ ਨਹੀਂ ਇਕਵਾਰੀ ਚੱਲ ਗਿਆ ਸੋ ਮੇਰਾ ਪਹਿਲਾ ਸਵਾਲ ਭਗਵੰਤ ਮਾਨ ਨੂੰ ਕਿ ਪਰਚਾ ਕੰਗਨਾ ਰਣੌਤ ਤੇ ਕਿਉਂ ਨਹੀਂ ਆਪ ਦੀ ਸਾਂਝ ਦੱਸੋ ਦੂਜੀ ਗੱਲ ਸਾਧ ਸੰਗਤ ਜੀ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਦਿੱਲੀ ਦੀ ਸਰਕਾਰ ਨੂੰ ਇਹਨਾਂ ਨੂੰ ਰੋਕੋ ਹਟਾਓ ਉਹ ਭੈਣ ਵੀ ਕੁਲਵਿੰਦਰ ਕੌਰ ਇਸ ਹਾਲਾਤ ਲਈ ਮਜਬੂਰ ਕਿਉਂ ਹੋਏ ਕੁਲਵਿੰਦਰ ਕੌਰ ਦਾ ਸਾਰਾ ਪਰਿਵਾਰ ਫੌਜੀ ਪਰਿਵਾਰ ਹੈ ਉਹਦਾ ਆਪ ਦਾ ਘਰ ਵਾਲਾ ਸੀਐਸਐਫ 'ਚ ਨੌਕਰੀ ਕਰਿਆ ਉਹ ਆਪ ਸੀਐਸਐਫ 'ਚ ਹੈ ਸੋ ਉਹਨਾਂ ਨੂੰ ਜ਼ਿੰਮੇਵਾਰੀ ਡਿਊਟੀ ਟੂਵਰਡਸ ਦ ਨੇਸ਼ਨ ਉਹਨਾਂ ਨੂੰ ਬਹਿਖੂਬੀ ਪਤਾ ਹੈ ਫੌਜੀਆਂ ਦਾ ਪਰਿਵਾਰ ਹੈ ਇਸ ਦੇਸ਼ ਵਾਸਤੇ ਭਾਜਪਾ ਦੇ ਲੀਡਰੋ ਇਸ ਦੇਸ਼ ਵਾਸਤੇ ਉਹਦੇ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ ਨੇ ਔਰ ਇਹ ਪੰਜਾਬੀ ਮਿੱਟੀ ਪੰਜਾਬੀ ਕੌਮ ਦੇਸ਼ ਦੇ ਵਾਸਤੇ ਇਕੱਲਾ ਕੁਰਬਾਨ ਨਹੀਂ ਹੁੰਦਾ ਦੇਸ਼ ਨੂੰ ਨੈਸ਼ਨਲ ਸਿਕਿਉਰਿਟੀ ਵੀ ਦਿੰਦਾ ਦੇਸ਼ ਨੂੰ ਫੂਡ ਸਿਕਿਉਰਿਟੀ ਵੀ ਦਿੰਦਾ ਦੇਸ਼ ਨੂੰ ਅੰਨ ਦਿੰਦਾ ਹੈ ਇਸੇ ਕਾਰਨ ਜੈ ਜਵਾਨ ਜੈ ਕਿਸਾਨ ਦਾ ਨਾਰਾ بلند ਹੁੰਦਾ ਮਗਰ ਤੁਸੀਂ ਕਿਸੇ ਨੂੰ ਇੰਨਾ ਮਜਬੂਰ ਕਰਦੇ ਹੋ ਹਰੇਕ ਨੂੰ ਆਪਦੇ ਮਾਪੇ ਪਿਆਰੇ ਨੇ ਤੁਹਾਡੀ ਲੀਡਰ ਅੱਜ ਜਿਹਨੂੰ ਤੁਸੀਂ ਐਮਪੀ ਬਣਾਇਆ ਐਮਪੀ ਸੀਟ ਦੇਣ ਦੇ ਯੋਗ ਸਮਝਿਆ ਕਿ ਇਸ ਲਈ ਸਮਝਿਆ ਭਾਜਪਾ ਨੇ ਕਿ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ ਇਹ ਹਰੇਕ ਦੀ ਮਾਂ ਬਾਪ ਨੂੰ ਜਲੀਲ ਕਰੇ ਇਹ ਕਵੇ ਕਿ ਇਹ ਦਿਹਾੜੀ ਤੇ ਆਏ ਆ 100-100 ਰੁਪਏ ਤੇ ਤੇ ਜਿਹੜੀ ਮਾਂ ਉਸ ਗਰਮੀ 'ਚ ਇਹ ਸਰਦੀ 'ਚ ਧੁੰਦ 'ਚ ਧੁੱਪ 'ਚ जिने ਉਥੇ ਸਾਲ ਇੱਕ ਕੱਢਿਆ ਉਥੇ ਸੇਵਾ ਕੀਤੀ ਲੋਕਾਂ ਦੀ ਅੰਦੋਲਨ ਦਾ ਹਿੱਸਾ ਬੜੇ ਕਿ ਉਹਦੀ ਆਉਣ ਵਾਲੀ ਪੀੜ੍ਹੀ ਪੰਜਾਬੀਆਂ ਦੀ ਕਿ ਆਉਣ ਵਾਲਾ ਅੰਧਾਤਾ ਦੇਸ਼ ਦਾ ਮਹਿਫੂਜ਼ ਹੋਵੇ ਉਹਦੀ ਪੀੜਾ ਤਾਂ ਮਹਿਸੂਸ ਨਹੀਂ ਕੀਤੀ ਚੱਕ ਕੇ ਬਿਆਨ ਦਿੱਤਾ ਜੀ ਇਹ ਤਾਂ ਦਿਹਾੜੀ ਤੇ ਆਈ ਹੈ ਤੇ ਸਾਚੰਗਰ ਜੀ ਜੇ ਕਿਸੇ ਦੇ ਮਾਪੇ ਨੂੰ ਜ਼ਲੀਲ ਕਰੋਗੇ ਨਾ ਹਰ ਇੱਕ ਬੱਚੇ ਜਿਹੜਾ ਆਪਦੇ ਮਾਪਿਆਂ ਦਾ ਸਤਿਕਾਰ ਕਰਦਾ ਹੈ ਕਿੱਥੇ ਨਾ ਕਿੱਥੇ ਤਾਂ ਜਰੂਰ ਇਨਸਲਟ ਔਰ ਭਾਵਕ ਹੋਊਗਾ ਔਰ ਮੈਂ ਸਮਝਦਾ ਕਿ ਉਹਨੇ ਕੋਈ ਇਹ ਜਾ ਕਾਨੂੰਨ ਨਹੀਂ ਤੋੜਿਆ ਉਹਨੇ ਸਿਰਫ ਆਪ ਦਾ ਇੱਕ ਪ੍ਰੋਟੈਸਟ ਜ਼ਾਹਿਰ ਕੀਤਾ ਔਰ ਉਹ ਕੀਤਾ ਕਿ ਨਹੀਂ ਕੀਤਾ ਦਿਸ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਕਿ ਕੰਗਨਾ ਨੇ ਫੀਰਮਿਸ ਪੇਪ ਕੀਤਾ ਔਰ ਮੈਂ ਅੱਜ ਫੇਰ ਅਪੀਲ ਕਰਦਾ ਦੈਟ ਵੀ ਡਿਮਾਂਡ ਏਨ ਇੰਡੀਪੈਂਡੈਂਟ ਹਾਈ ਕੋਰਟ ਮੋਨਿਟਰਡ ਪ੍ਰੋਬ ਕਿਉਂਕਿ ਨਾ ਤਾਂ ਭਗਵੰਤ ਮਾਨ ਟਾਊਟ ਤੇ ਵਿਸ਼ਵਾਸ ਹੈ ਤੇ ਨਾ ਕੇਂਦਰ ਦੀ ਸਰਕਾਰ ਤੇ ਵਿਸ਼ਵਾਸ ਹੈ ਔਰ ਮੈਂ ਭਾਜਪਾ ਦੇ ਲੀਡਰਾਂ ਨੂੰ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਇਹ ਤਾਂ ਕਹਤਾ ਕਿ ਸੀਐਸਐਫ ਦੀ ਬੀਬੀ ਨੇ ਆਪ ਦੀ ਜ਼ਿੰਮੇਵਾਰੀ ਗਲਤ ਕਰਤੀ ਉਸ ਭੈਣ ਬਾਰੇ ਤਾਂ ਟਿੱਪਣੀ ਕਰਤੀ ਤੇ ਇਹ ਟਿੱਪਣੀ ਨਾ ਕਰਨੀ ਠੀਕ ਸਮਝੀ ਜਿਹੜੀ ਕੰਗਨਾ ਰੋਜ਼ ਕਹਿ ਦਿੰਦੀ ਹੈ ਜਲੂਲ ਰੋਜ਼ ਜਲੀਲ ਕਰਦੀ ਹੈ ਪੰਜਾਬ ਦੀਆਂ ਮਾਂ ਬੇਟੀਆਂ ਨੂੰ ਤੇ ਜਿਹੜੀ ਕੰਗਨਾ ਕਹਿੰਦੀ ਹੈ ਕਿ ਜੀ ਇਹ ਪੰਜਾਬੀ ਤਾਂ ਅ ਦੇਸ਼ਦ్రోਹੀ ਨੇ ਜੀ ਇਹ ਤਾਂ ਟੈਰਰਿਸਟ ਨੇ ਉਗਰਵਾਦੀ ਨੇ ਕਿ ਤੁਸੀਂ ਸਮਝਦੇ ਹੋ ਜਾਖੜ ਸਾਹਿਬ ਇਹ ਉਗਰਵਾਦੀ ਨੇ ਅੱਜ ਪੰਜਾਬ ਦੇ ਲੋਕਾਂ ਨੇ ਇੱਕ ਮੈਂਡੇਟ ਦਿੱਤਾ ਹੈ ਔਰ ਉਸ ਮੈਂਡੇਟ ਤੋਂ ਵੀ ਸਮਝੋ ਕਿ ਪੰਜਾਬੀ ਜਾਂ ਕਸ਼ਮੀਰੀ ਇਸ ਫੀਲਿੰਗ ਆਈਸੋਲੇਟਡ ਉਹ ਇਹ ਮਹਿਸੂਸ ਕਰ ਰਿਹਾ ਹੈ ਕਿ ਦੇਸ਼ ਸਾਨੂੰ ਆਪਣਾ ਨਹੀਂ ਬਣਾ ਰਿਹਾ ਇੱਕ ਆਈਸੋਲੇਸ਼ਨ ਕੀਤੀ ਜਾ ਰਹੀ ਹੈ ਸਿੰਗਲ ਆਊਟ ਕੀਤਾ ਜਾ ਰਿਹਾ ਔਰ ਉਸ ਸਿੰਗਲ ਆਊਟ ਕਰਕੇ ਦੇਸ਼ ਦੇ ਪ੍ਰਤੀ ਸਭ ਤੋਂ ਵੱਡੀ ਨਫ਼ਰਤ ਦੇ ਵੀ ਤੁਸੀਂ ਬੋਲ ਰਹੇ ਹੋ ਔਰ ਦੇਸ਼ ਨੂੰ ਡਿਵਾਈਡ ਕਰਨ ਦੀ ਸਾਜ਼ਿਸ਼ ਚੱਲ ਰਹੀ ਹੈ ਪੰਜਾਬ 'ਚ ਵੀ ਜੋ ਡਿਵਾਈਡ ਪੈਦਾ ਕਰਤਾ ਵਿਦ ਸੇਡ ਪੋਲਿਟਿਕਸ ਇਸ ਤੋਂ ਬਚਣ ਦੀ ਲੋੜ ਹੈ ਔਰ ਮੇਰੀ ਦੋ ਡਿਮਾਂਡਾਂ ਕਿ ਸਿਰਫ ਕੁਲਵਿੰਦਰ ਕੌਰ ਤੇ ਪਰਚਾ ਕਿਉਂ ਕੰਗਨਾ ਨਰੌਤ ਤੇ ਪਰਚਾ ਹੋਵੇ ਔਰ ਭਗਵੰਤ ਮਾਨ ਨਹੀਂ ਕਰਦਾ ਤੇ ਟੌਪੀ ਕਰਦਾ ਕਿਉਂਕਿ ਇੱਕ ਸਰਕਾਰੀ ਅਫਸਰ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਣਾ ਵੀ ਇੱਕ ਗੁਨਾਹ ਦੂਜੀ ਗੱਲ ਇਹ ਇਨਕੁਆਇਰੀ ਇਹ ਸਾਰੀ ਹਾਈ ਕੋਰਟ ਮਾਨਿਟਰਡ ਹੋਵੇ ਸਰਕਾਰਾਂ ਤੇ ਵਿਸ਼ਵਾਸ ਨਹੀਂ ਔਰ ਤੀਜੀ ਗੱਲ ਭਾਜਪਾ ਨੂੰ ਕਿ ਭਾਈ ਪੰਜਾਬੀਆਂ ਨੂੰ ਜਿਹੜੇ ਦੇਸ਼ ਲਈ ਮਰੇ ਆ ਜਿਹੜੇ ਦੇਸ਼ ਨੂੰ ਅੰਦਾਜ਼ ਦਿੰਦੇ ਆ ਤੁਸੀਂ ਉਹਨਾਂ ਦੀ ਮਾਂ ਬੇਟੀਆਂ ਨੂੰ ਬਾਪ ਨੂੰ ਭਰਾਵਾਂ ਨੂੰ ਜਲੀਲ ਕਰਨਾ ਬੰਦ ਕਰੋ ਔਰ ਯਾਦ ਕਰੋ ਜਦੋਂ ਗਲਵਾਨ ਦੇ ਕਲੈਸ਼ਸ ਸੇ ਸਭ ਤੋਂ ਵੱਡੀ ਸ਼ਹਾਦਤ ਕੀਨੇ ਦਿੱਤੀ ਸੀ ਔਰ ਕਿਸੇ ਦੇ ਮਾਪੇ ਨੂੰ ਜਲੀਲ ਕਰੋਗੇ ਕਿਸੇ ਨਾ ਕਿਸੇ ਰੂਪ ਚ ਤੁਸੀਂ ਕਿਸੇ ਨੂੰ ਉਚਾਉਂਗੇ ਤੁਸੀਂ ਪ੍ਰਵੋਕ ਕਰੋਗੇ ਤੇ ਕੋਈ ਨਾ ਕੋਈ ਭਾਵਨਾ ਤਾਂ ਬਾਹਰ ਨਿਕਲ ਕੇ ਆਊਗੀ ਔਰ ਮੈਂ ਸਮਝਦਾ ਹਾਂ ਉਹਨੇ ਕੋਈ ਇਹ ਜਾ ਕਦਮ ਨਹੀਂ ਲਿਆ ਕੋਈ ਇਹ ਜਾ ਕਾਨੂੰਨ ਨਹੀਂ ਤੋੜਿਆ ਮਗਰ ਪੰਜਾਬੀਆਂ ਨੂੰ ਉਜਾਉਣਾ ਪ੍ਰਵੋਕ ਕਰਨਾ ਔਰ ਪੰਜਾਬੀਆਂ ਨੂੰ ਦੇਸ਼ਦ્રોਹੀ ਦੱਸਣਾ ਪੰਜਾਬ ਨੂੰ ਐਂਟੀ ਨੈਸ਼ਨਲ ਦੱਸਣਾ ਇਹ ਕੰਮ ਬੰਦ ਹੋਣਾ ਚਾਹੀਦਾ ਕਿਉਂਕਿ ਜਿੰਨੇ ਪੰਜਾਬੀ ਨੈਸ਼ਨਲਿਸਟ ਤੇ ਪੇਟਰੀਆਟਿਕ ਇਹ ਦੇਸ਼ ਲਈ ਵਫਾਦਾਰ ਨੇ ਉਹਨਾਂ ਹੋਰ ਕੋਈ ਕੌਮ ਨਹੀਂ ਮੈਂ ਆਸ਼ ਕਰੂੰਗਾ ਉਮੀਦ ਕਰੂੰਗਾ ਕਿ ਇਹਨਾਂ ਚੀਜ਼ਾਂ ਤੇ ਗੌਰ ਕਰਦਿਆਂ ਹੋਇਆਂ ਇੱਕ ਕਮੇਟੀ ਬੈਠੂਗੀ ਹਾਈ ਕੋਰਟ ਮਾਨਿਟਰਡ ਇਨਕੁਆਇਰੀ ਹੋਊਗੀ ਨਹੀਂ ਤਾਂ ਸੱਚ ਕਦੇ ਸਾਹਮਣੇ ਨਹੀਂ ਆਉਣਾ ਔਰ ਅਸੀਂ ਅੱਜ ਮੈਂ ਆਪ ਦੇ ਵੱਲੋਂ ਵੀ ਵਿਸ਼ਵਾਸ ਤੁਹੋਣਾ ਸਾਡੇ ਯੂਥ ਅਕਾਲੀ ਦਲ ਦੇ ਤੇਜਿੰਦਰ ਸਾਹਿਬ ਨੇ ਵੀ ਜਲੰਧਰ ਇਹ ਫੈਸਲਾ ਕੀਤਾ ਕਿ ਪਰਿਵਾਰ ਦੀ ਉਹਨਾਂ ਨੇ ਮਦਦ ਦਾ ਅਨਾਉਂਸ ਕੀਤਾ ਸ਼ਰੂਪ ਨੇ ਅਕਾਲੀ ਦਲ ਔਰ ਮੈਂ ਆਪ ਜਿਸ ਕਿਸਮ ਦੀ ਵੀ ਮਦਦ ਅਸੀਂ ਕਰ ਸਕਾਂਗੇ ਇਸ ਪਰਿਵਾਰ ਦੀ ਅਸੀਂ ਪਰਿਵਾਰ ਨਾਲ ਖੜੋਤੇ ਆ ਇਹ ਮੇਰਾ ਵਿਸ਼ਵਾਸ ਤੁਹੋਣਾ ਮੈਂ ਸਮਝਦਾ ਸੀ ਮੇਰੀ ਡਿਊਟੀ ਬਣਦੀ ਹੈ ਕਿਉਂਕਿ ਦੋ ਦਿਨ ਦਾ ਜੋ ਕੁਝ ਚੱਲ ਰਿਹਾ ਉਦੋਂ ਤੋਂ ਮਨ ਵੀ ਦੁਖੀ ਹੋਇਆ ਔਰ ਇਹ ਹਟ ਹੀ ਨਹੀਂ ਰਹੀ ਪਾਜ ਪਾੜੇ ਉਸ ਗੱਲ ਤੋਂ ਵੀ ਮਨ ਆहत ਹੋਇਆ ਕਿ ਪਾਈ ਬੱਚ ਲੈ ਬਾ